ਉਸ ਤੋਂ ਬਾਅਦ ਪ੍ਰਕਾਸ਼ ਸਿੰਘ ਬਾਦਲ ਹੋਣਾ ਦਾ ਇੱਕ ਵੱਡਾ ਬਿਆਨ ਆਇਆ ਕਿ ਪੰਜਾਬ ਦੇ ਵਿੱਚ ਬਰਗਾੜੀ ਮੋਰਚੇ ਕਰਕੇ ਜਿਹੜਾ ਹੈ ਹਿੰਦੂ ਸਿੱਖ ਏਕਤਾ ਨੂੰ ਇੱਕ ਵੱਡਾ ਖਤਰਾ ਹੈ। ਕਿਸ ਤਰੀਕੇ ਨਾਲ ਲੈਂਦੇ ਉਹਨਾਂ ਦੇ ਇਸ ਬਿਆਨ ਨੂੰ? ਕੀ ਪੰਜਾਬ ਦੇ ਵਿੱਚ ਹਿੰਦੂ ਸਿੱਖ ਏਕਤਾ ਨੂੰ ਕੋਈ ਖਤਰਾ ਹੈ?
ਇਹ ਤਾਂ ਮੇਰਾ ਖਿਆਲ ਹੈ ਕਿਸੇ ਬੱਚੇ ਨੂੰ ਵੀ ਨਹੀਂ ਲੱਗਦਾ ਹੋਊਗਾ ਵੀ ਪੰਜਾਬ 'ਚ ਕਿਸੇ ਹਿੰਦੂ ਸਿੱਖ ਏਕਤਾ ਨੂੰ ਖਤਰਾ।
ਹੂੰ ਹੂੰ
ਜੇ ਖਤਰਾ ਹੈਗਾ ਤਾਂ ਵਕਤੀ ਤੌਰ ਤੇ, ਉਹ ਵੀ ਵਕਤੀ ਤੌਰ ਤੇ ਪ੍ਰਕਾਸ਼ ਸਿੰਘ ਬਾਦਲ ਤੇ sukhbir singh badal ਦੀ ਗੱਦੀ ਨੂੰ ਹੈਗਾ, ਵੀ ਹੋਰ ਕਿਸੇ ਨੂੰ ਕੋਈ ਖਤਰਾ ਨਹੀਂ।
ਹੂੰ ਹੂੰ ਹੂੰ
ਬਰਗਾੜੀ ਮੋਰਚੇ ਕਰਕੇ ਜੇ ਅਸੀਂ ਕਹੀਏ ਵੀ ਹਿੰਦੂ ਸਿੱਖ ਏਕਤਾ ਦਾ ਖਤਰਾ, ਇਹ ਇਹ ਜਾਣਬੁੱਝ ਕੇ ਇੱਕ ਭਰਮ ਫੈਲਾਇਆ ਗਿਆ। akali dal ਨੇ ਤੇ ਭਾਜਪਾ ਨੇ ਆਪਣਾ ਜਿਹੜਾ ਸਿਆਸੀ ਗੱਠਜੋੜ ਹੈ, ਆਪਣੀ ਸਿਆਸਤ ਨੂੰ ਚਲਾਉਣ ਲਈ ਜੋ ਉਹਨਾਂ ਨੇ ਇੱਕ ਜੋਟੀ ਪਾਈ ਹੋਈ ਆ, ਉਹਨੂੰ ਹਿੰਦੂ ਸਿੱਖ ਏਕਤਾ ਦਾ ਨਾਂ ਦਿੱਤਾ ਜਾ ਰਿਹਾ।
ਜੀ ਹੂੰ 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 ਹੂੰ
ਇਹ ਕੋਈ ਹਿੰਦੂ ਸਿੱਖ ਏਕਤਾ ਨਹੀਂ ਹੈਗੀ। ਸਾਰੇ ਸਿੱਖ akali dal ਦਾ ਹਿੱਸਾ ਨਹੀਂ ਹੈਗੇ, ਸਾਰੇ ਹਿੰਦੂ ਭਾਜਪਾ ਦਾ ਹਿੱਸਾ ਨਹੀਂ ਹੈਗੇ।
ਜੀ ਜੀ
ਇੰਨੇ ਬੰਦੇ akali dal ਦੇ ਹਮਾਇਤੀ ਨਹੀਂ ਜਿੰਨੇ ਸਿੱਖ akali dal ਦੇ ਵਿਰੋਧੀ ਨੇ।
ਹੂੰ ਹੂੰ
ਇਸੇ ਤਰ੍ਹਾਂ ਭਾਜਪਾ ਦਾ ਵੀ ਇਹੀ ਪੈਟਰਨ ਹੈਗਾ।
ਬਿਲਕੁਲ।
ਸੋ ਇੱਕ ਛੋਟੇ ਜਿਹੇ fraction of Sikhs and fraction of Hindus ਨੂੰ ਇਹ ਸਮਝ ਲੈਣਾ ਵੀ ਉਹ ਹਿੰਦੂ ਸਿੱਖ ਏਕਤਾ ਦੇ ਮਸਾਇਜ ਨੇ, ਇਹ ਬਿਲਕੁਲ ਗਲਤ ਗੱਲ ਹੈਗੀ ਆ।
ਹੂੰ ਹੂੰ
ਪੰਜਾਬ ਵਿੱਚ ਹਿੰਦੂ ਸਿੱਖ ਏਕਤਾ ਲਈ ਕੋਈ ਵੀ ਖਤਰਾ ਨਹੀਂ ਹੈਗਾ। ਹਾਂ, ਹੁਣ ਤਾਂ ਇਹ ਲਗਾਤਾਰ, ਕਿਉਂਕਿ ਲੁਧਿਆਣੇ ਤੋਂ ਕੱਲ੍ਹ ਟਾਈਮਜ਼ ਆਫ ਇੰਡੀਆ ਵਿੱਚ ਨਿਊਜ਼ ਲੱਗੀ ਹੈਗੀ ਆ ਬਹੁਤ ਵੱਡੀ, ਵੀ ਲੁਧਿਆਣੇ ਤੋਂ ਬਹੁਤ ਸਾਰੇ ਪ੍ਰਮੁੱਖ ਜਿਹੜੇ ਹਿੰਦੂ ਲੀਡਰ ਨੇ ਉਹ ਬਰਗਾੜੀ ਮੋਰਚੇ ਵਿੱਚ ਜਿਹੜਾ ਅੱਜ ਹੋ ਰਿਹਾ ਵੀ ਉੱਥੇ ਜਾ ਰਹੇ ਨੇ, ਉਹਨਾਂ ਦੀ ਸ਼ਮੂਲੀਅਤ ਹੋ ਰਹੀ।
ਹੂੰ ਹੂੰ ਹੂੰ
ਉਹ ਕਹਿੰਦੇ ਵੀ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸਾਡੇ ਵੀ ਇਸ਼ਟ ਨੇ, ਸਾਡੇ ਵੀ ਜਿਹੜੇ ਕਰਮ ਨੇ, ਸਾਡੀਆਂ ਜਿਹੜੀਆਂ ਬਹੁਤ ਸਾਰੀਆਂ ਰਵਾਇਤਾਂ ਨੇ, ਅਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਓਟ ਆਸਰਾ ਲੈ ਕੇ ਕਰਦੇ ਹਾਂ, ਵੀ ਸਾਡੇ ਘਰਾਂ 'ਚ ਗੁਰੂ ਸਾਹਿਬ ਦਾ ਪ੍ਰਕਾਸ਼ ਹੁੰਦਾ ਹੈਗਾ।
ਜੀ। ਹੂੰ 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 ਬਿਲਕੁਲ।
ਤੇ ਉਹਨਾਂ ਨੇ ਬਕਾਇਦਾ ਬਿਆਨ ਦਿੱਤਾ, ਟਾਈਮਜ਼ ਆਫ ਇੰਡੀਆ ਵਿੱਚ ਛਪਿਆ, ਆਈ ਪੀ ਸਿੰਘ ਨੇ ਜਲੰਧਰ ਤੋਂ ਜਿਸ ਤਰ੍ਹਾਂ ਸੀਨੀਅਰ journalist ਆ, ਉਹਨਾਂ ਨੇ ਲਾਇਆ।
ਜੀ। ਹੂੰ ਹੂੰ ਹੂੰ
ਸੋ ਅਸੀਂ ਸਮਝਦੇ ਹਾਂ ਵੀ ਪੰਜਾਬ ਵਿੱਚ ਹਿੰਦੂ ਸਿੱਖ ਏਕਤਾ ਲਈ ਕਦੇ ਵੀ ਖਤਰਾ ਨਹੀਂ ਰਿਹਾ। ਜਸਟ ਖਤਰੇ ਦਾ ਇੱਕ ਡਰ ਪੈਦਾ ਕਰਕੇ ਲੋਕਾਂ ਨੇ ਆਪਣੀਆਂ ਵੋਟਾਂ ਬਣਾਉਣ ਦਾ ਜਿਹੜਾ ਚੱਕਰ ਆ ਉਹ ਚੱਲਿਆ ਹੋਇਆ।
ਇੱਕ ਵੋਟ ਪੋਲਿਟਿਕਸ ਦੇ ਵਿੱਚ ਇਸ ਨੂੰ ਜਿਹੜਾ ਹੈ ਸਿਰਜਿਆ ਹੋਇਆ ਹੈ।
ਵੋਟ ਪੋਲਿਟਿਕਸ ਵਿੱਚ ਉਹ ਕਾਮਯਾਬ ਵੀ ਹੁੰਦਾ ਹੈ, ਕਿਉਂਕਿ ਪ੍ਰਕਾਸ਼ ਸਿੰਘ ਬਾਦਲ ਨੂੰ ਵੀ ਇਹ ਪਤਾ ਤੇ ਕੈਪਟਨ ਅਮਰਿੰਦਰ ਸਿੰਘ ਨੂੰ ਵੀ ਇਹ ਪਤਾ ਵੀ ਜੇ ਹਿੰਦੂ ਵੋਟ ਸਾਡੇ ਨਾਲੋਂ ਟੁੱਟਦੀ ਆ ਤਾਂ ਸਾਡਾ ਮੁੱਖ ਮੰਤਰੀ ਬਣਿਆ ਰਹਿਣਾ ਜਾਂ ਦੁਬਾਰੇ ਮੁੱਖ ਮੰਤਰੀ ਬਣਨਾ ਉਹ ਠੀਕ ਨਹੀਂ ਹੈਗਾ।
ਹੂੰ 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 ਜੀ।
ਹਿੰਦੂ ਵੋਟ ਅਸੀਂ ਵਾਰ-ਵਾਰ ਕਹਿੰਦੇ ਆ ਰਹੇ ਹਾਂ ਵੀ ਪੰਜਾਬ ਵਿੱਚ ਫੈਸਲਾ ਕੁਨ ਰੋਲ ਅਦਾ ਕਰਦੀ ਹੈ, ਪਰ ਜੇ ਇਸ ਵੇਲੇ ਹਿੰਦੂ ਬਹੁਤ ਸਾਰੇ ਜਿਹੜੇ ਪ੍ਰਮੁੱਖ ਲੁਧਿਆਣੇ ਦੇ ਹਿੰਦੂ ਨੇ, ਜੇ ਉਹਨਾਂ ਦਾ ਇਹ ਬਿਆਨ ਆ ਰਿਹਾ, ਇਹਦੇ ਚ ਉਹਦੇ ਚੋਂ ਹੋਰ ਵੀ ਕੁਝ ਥਾਵਾਂ ਤੋਂ ਆਉਣਗੇ।
ਜੀ। ਹੂੰ ਹੂੰ ਜੀ।
ਈਵਨ ਬਹੁਤ ਸਾਰੇ ਥਾਵਾਂ ਤੋਂ ਸਾਨੂੰ ਪਤਾ ਲੱਗਿਆ ਵੀ ਹਿੰਦੂ ਪਰਿਵਾਰ ਨੇ ਜਿਹੜੇ ਉਹ ਅੱਜ ਮੋਰਚੇ ਵਿੱਚ ਇਸ ਤਰ੍ਹਾਂ ਸ਼ਾਮਲ ਨੇ, ਉਹ ਉਹ ਜਾ ਰਹੇ ਨੇ, ਸਤਿਨਾਮ ਵਾਹਿਗੁਰੂ ਦਾ ਜਾਪ ਕਰਦੇ ਆ।
ਹੂੰ ਹੂੰ ਬਿਲਕੁਲ।
ਸੋ ਪ੍ਰਕਾਸ਼ ਸਿੰਘ ਬਾਦਲ ਦਾ ਕਿਉਂਕਿ ਲਗਾਤਾਰ ਉਹਨਾਂ ਦਾ ਆ ਰਿਹਾ, ਉਹ ਜਦੋਂ ਕਮਜ਼ੋਰ ਹੋ ਜਾਂਦੇ ਨੇ, ਕਮਜ਼ੋਰ ਵਿਕਟ ਤੇ ਹੁੰਦੇ ਨੇ, ਜਦੋਂ ਪੰਥ ਵਰਸਸ ਪ੍ਰਕਾਸ਼ ਸਿੰਘ ਬਾਦਲ ਹੁੰਦਾ, ਉਸ ਵੇਲੇ ਫਿਰ ਉਹ ਹਿੰਦੂ ਸਿੱਖ ਏਕਤਾ ਦਾ ਜਿਸ ਤਰ੍ਹਾਂ ਰੌਲਾ ਪਾਉਂਦੇ ਨੇ, ਕਿਉਂਕਿ ਪੰਥ ਦੇ ਨਾਲ ਜਿਹੜਾ ਉਹਨਾਂ ਨਾਲ ਇੱਕ ਇੱਕ ਗਲਤੀਆਂ ਕਰ ਲਈਆਂ ਹੋਈਆਂ ਨੇ।
ਹੂੰ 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 ਹੂੰ
ਜਾਂ ਤਾਂ ਇਹ ਹੁੰਦਾ ਵੀ ਦੋਵੇਂ ਪਿਓ ਪੁੱਤ ਅਕਾਲ ਤਖਤ ਸਾਹਿਬ ਤੇ ਪੇਸ਼ ਹੋ ਕੇ ਕਿਸੇ ਨੂੰ ਨਵਾਂ ਜਥੇਦਾਰ ਲਾਉਂਦੇ, ਜਿਹੜਾ ਕੋਈ ਚੰਗੇ ਗੁਰਸਿੱਖ ਜੀਵਨ ਗੁਰਸਿੱਖੀ ਜੀਵਨ ਵਾਲਾ ਹੁੰਦਾ, ਦੋਵੇਂ ਅਕਾਲ ਤਖਤ ਤੇ ਜਾ ਕੇ ਪੇਸ਼ ਹੋ ਕੇ ਮਾਫੀ ਮੰਗ ਲੈਂਦੇ ਵੀ ਸਾਤੋਂ ਹੋ ਗਈਆਂ ਨੇ ਗਲਤੀਆਂ, ਵੀ ਅਸੀਂ ਰਾਜ ਸੱਤਾ ਦਾ ਸੁੱਖ ਮਾਣਨ 'ਚ ਗਲਤੀਆਂ ਕੀਤੀਆਂ ਨੇ, ਵੀ ਸਾਨੂੰ ਜਿਸ ਤਰ੍ਹਾਂ ਵੀ ਜਿਹੜੀ ਸਜ਼ਾ ਪੰਥ ਲਾਉਂਦਾ ਅਸੀਂ ਉਹ ਸਜ਼ਾ ਭੁਗਤਣ ਲਈ ਤਿਆਰ ਹੈਗੇ।
ਜੀ। ਹੂੰ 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 ਹੂੰ
ਪਰ ਉਹਨੂੰ ਉਹ ਉਹ ਆਪਣੀ ਗਲਤੀ ਮੰਨਣ ਤੋਂ ਕਿਨਾਰਾ ਕਰਕੇ ਇਸ ਨੂੰ ਹਿੰਦੂ ਸਿੱਖ ਏਕਤਾ ਦਾ ਇਹ ਲਾਉਣਾ, ਉਹਨਾਂ ਦੇ ਬਾਦਲ ਸਾਹਿਬ ਦਾ ਜਿਹੜਾ ਮੀਡੀਆ ਸਲਾਹਕਾਰ ਹੈਗਾ ਉਹਦਾ ਪਿਛਲੇ ਦਿਨ ਇੰਗਲਿਸ਼ ਟ੍ਰਿਬਿਊਨ 'ਚ ਬਿਲਕੁਲ ਉਸੇ ਤਰ੍ਹਾਂ ਦਾ ਆਰਟੀਕਲ ਛਪਿਆ ਵੀ ਪੰਜਾਬ ਵਿੱਚ ਇਸ ਤਰ੍ਹਾਂ ਦਾ ਬਹੁਤ ਮਿਹਨਤ ਨਾਲ ਸ਼ਾਂਤੀ ਵਾਲਾ ਮਾਹੌਲ ਆਇਆ, ਵੀ ਇਸ ਸ਼ਾਂਤੀ ਨੂੰ ਭੰਗ ਕਰਨ ਦੇ ਯਤਨ ਆ ਜਿਹੜੇ ਹੋ ਰਹੇ ਆ, ਉਹ ਵੀ ਸਾਰਾ ਉਹਨਾਂ ਨੇ ਪ੍ਰਕਾਸ਼ ਸਿੰਘ ਬਾਦਲ ਨੂੰ ਪ੍ਰੋਟੈਕਟ ਕਰਨ ਦੀ ਕੋਸ਼ਿਸ਼ ਕਰੀ ਹੈ ਤੇ ਉਹ ਆਪ ਆਪ ਵੀ ਉਹ ਬੰਦਾ ਪਰਦੇ ਪਿੱਛੇ ਰਹਿ ਕੇ ਬਹੁਤ ਕੁਝ, ਜਿਸ ਤਰ੍ਹਾਂ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਜਿਹੜੇ ਹੁਕਮਨਾਮੇ ਜਾਰੀ ਹੁੰਦੇ ਆ, ਦੱਸਿਆ ਜਾਂਦਾ ਵੀ ਉਸ ਬੰਦੇ ਦੁਆਰਾ ਲਿਖੇ ਜਾਂਦੇ ਨੇ, ਉਹਦੇ ਹੁਕਮਾਂ ਤਾਂ ਹੀ ਅਕਾਲ ਤਖਤ ਸਾਈਨ ਕਰਕੇ ਸੋ ਜਾਂਦਾ।
ਅੱਛਾ ਜੀ। ਹੂੰ ਹੂੰ ਜੀ। ਹੂੰ ਹੂੰ
ਸੋ ਉਹਨਾਂ ਨੇ ਵੀ ਇਸ ਤਰ੍ਹਾਂ ਦਾ ਇਹ ਕਰਨ ਦੀ ਕੋਸ਼ਿਸ਼ ਕੀਤੀ ਹੈਗੀ ਵੀ ਹਿੰਦੂ ਸਿੱਖ ਏਕਤਾ ਨੂੰ ਖਤਰਾ।
ਜੀ।
ਅਸੀਂ ਸਮਝਦੇ ਹਾਂ ਵੀ ਪੰਜਾਬ ਵਿੱਚ ਕਦੇ ਵੀ ਹਿੰਦੂ ਸਿੱਖ ਏਕਤਾ ਨੂੰ ਖਤਰਾ ਨਹੀਂ ਰਿਹਾ। ਈਵਨ ਜਦੋਂ ਨਵੰਬਰ ਉੱਨੀ ਸੌ ਚੁਰਾਸੀ ਵਿੱਚ ਸਿੱਖਾਂ ਦਾ ਭਾਰਤ ਵਿੱਚ ਕਤਲੇਆਮ ਹੋ ਰਿਹਾ ਸੀ, ਇਹ ਕਿਸੇ ਇੱਕ ਵੀ ਹਿੰਦੂ ਦਾ ਕਤਲੇਆਮ ਨਹੀਂ ਹੋਇਆ।
ਜੀ। ਪੰਜਾਬ ਦੇ ਵਿੱਚ ਨਹੀਂ ਹੋਇਆ,
ਕਿਸੇ ਨੇ ਭੀੜ ਬਣਾ ਕੇ ਕਿਸੇ ਹਿੰਦੂ ਦੇ ਘਰ ਤੇ ਅੱਗ ਨਹੀਂ ਲਾਈ, ਕਿਸੇ ਦੀ ਬਹੂ ਬੇਟੀ ਨੂੰ ਉਹਦਾ ਇੱਜ਼ਤ ਨਹੀਂ ਲੁੱਟੀ ਜਾਂ ਕਿਸੇ ਦੀ ਲੁੱਟ ਮਾਰ ਜਾਂ ਕਤਲੋਗਾਰਤ ਨਹੀਂ ਕੀਤਾ।
ਘਰ ਤੇ ਜੀ। ਹੂੰ ਹੂੰ
ਸੋ ਇਹ ਸਾਰੀ ਵੋਟ ਪੋਲਿਟਿਕਸ ਹੈ।
ਹੂੰ ਜੀ।
ਇਹਦੇ ਚੋਂ ਕੈਪਟਨ ਅਮਰਿੰਦਰ ਸਿੰਘ ਵੀ ਸ਼ਾਮਲ ਨੇ ਤੇ ਇੱਕ ਪ੍ਰਕਾਸ਼ ਸਿੰਘ ਬਾਦਲ ਵੀ ਸ਼ਾਮਲ ਨੇ। ਕੈਪਟਨ ਅਮਰਿੰਦਰ ਸਿੰਘ ਵੀ ਬਰਗਾੜੀ ਵਾਲੇ ਮੋਰਚੇ ਨੂੰ ਇਸੇ ਕਰਕੇ ਇਗਨੋਰ ਕਰ ਰਹੇ ਨੇ ਕਿਉਂਕਿ ਕਿਤੇ ਹਿੰਦੂ ਵੋਟ ਨਾ ਟੁੱਟ ਜਾਵੇ, ਤੇ ਪ੍ਰਕਾਸ਼ ਸਿੰਘ ਬਾਦਲ ਉਸ ਤੋਂ ਇਸੇ ਕਰਕੇ ਖਫਾ ਨੇ ਕਿਉਂਕਿ ਉਹਨਾਂ ਨੂੰ ਆਪਣੀ ਹਿੰਦੂ ਵੋਟ ਟੁੱਟਦੀ ਜਾ ਰਹੀ ਹੈ।
ਜੀ।
ਜੇ ਤੁਸੀਂ ਧਿਆਨ ਨਾਲ ਦੇਖੋ, ਜਦੋਂ ਪ੍ਰਕਾਸ਼ ਸਿੰਘ ਬਾਦਲ ਮੁੱਖ ਮੰਤਰੀ ਸੀ ਉਦੋਂ ਕਿਸੇ ਨੇ ਜਿਸ ਤਰ੍ਹਾਂ ਪੁੱਛਿਆ ਸੀਗਾ, ਜਦੋਂ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਹੋ ਰਹੀਆਂ ਸੀ, ਤੇ ਬੇਅਦਬੀਆਂ ਵੇਲੇ ਪੁੱਛਿਆ ਵੀ ਹਾਂ ਇੱਦਾਂ ਗੁਰੂ ਸਾਹਿਬ ਦੀਆਂ ਬੇਅਦਬੀਆਂ ਹੋ ਰਹੀਆਂ ਨੇ ਵੀ ਉਹਦਾ ਕੀ ਕੀਤਾ ਜਾਣਾ ਚਾਹੀਦਾ।
ਹੂੰ ਹੂੰ
ਬਾਦਲ ਸਾਹਿਬ ਕਹਿੰਦੇ ਵੀ ਭਾਈਚਾਰਾ ਨਹੀਂ ਖਤਮ ਹੋਣਾ ਚਾਹੀਦਾ।
ਹੂੰ ਹੂੰ
ਇਹਦਾ ਮਤਲਬ ਬੇਅਦਬੀਆਂ ਦੀ ਕੋਈ ਗੱਲ ਨਹੀਂ, ਭਾਈਚਾਰਾ ਨਹੀਂ ਖਤਮ ਹੋਣਾ ਚਾਹੀਦਾ। ਤੁਸੀਂ ਦੇਖੋ ਬਿਆਨ ਹੈ ਨਾ, ਫਿਰ ਭਾਈਚਾਰੇ ਤੋਂ ਕੀ ਮਤਲਬ ਹੈ ਗਾਂਹ ਦੇਖੋ ਤੁਸੀਂ।
ਹੂੰ ਜੀ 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 ਜੀ। ਹੂੰ
ਹੁਣ ਇਹ ਬੜਾ ਬੜਾ ਵਧੀਆ ਲੱਗਦਾ ਵੀ ਭਾਈਚਾਰਾ ਨਹੀਂ ਖਤਮ ਹੋਣਾ ਚਾਹੀਦਾ।
ਹੂੰ ਹੂੰ
ਭਾਈਚਾਰੇ ਤੋਂ ਮਤਲਬ ਆ ਵੀ ਜਿਹੜੀ ਹਿੰਦੂ ਵੋਟ akali dal ਨੂੰ ਪੈਂਦੀ ਆ ਉਹ ਨਹੀਂ ਟੁੱਟਣੀ ਚਾਹੀਦੀ, ਹਨਾ।
ਹੂੰ ਹੂੰ ਹੂੰ
ਸੋ ਮਤਲਬ ਕਿ ਸਾਰਾ ਕੁਝ ਤੁਹਾਡਾ ਗੁਰੂ ਸਾਹਿਬ ਦੀ ਬੇਅਦਬੀ ਵਾਲਾ ਇੰਨਾ ਚੱਕਰ ਤੁਹਾਡਾ ਵੋਟਾਂ ਤੱਕ ਸਕਵੀਜ਼ ਹੋ ਕੇ ਰਹਿ ਜਾਂਦਾ।
ਹੂੰ ਜੀ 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 ਜੀ।
ਸੋ ਅਸੀਂ ਸਮਝਦੇ ਹਾਂ ਵੀ ਬਾਦਲ ਸਾਹਿਬ ਸਤਿਕਾਰਯੋਗ ਲੀਡਰ ਨੇ, ਬਹੁਤ ਲੰਮੇ ਸਮੇਂ ਤੋਂ ਪੰਥ ਨੇ ਤੇ ਪੰਜਾਬ ਨੇ ਉਹਨਾਂ ਨੂੰ ਸਤਿਕਾਰ ਦਿੱਤਾ, ਬਹੁਤ ਵੱਡਾ ਸਤਿਕਾਰ ਦਿੱਤਾ। ਅਕਾਲ ਪੁਰਖ ਨੇ ਉਹਨਾਂ ਨੂੰ ਬਹੁਤ ਉੱਚੀਆਂ ਬੁਲੰਦੀਆਂ ਤੇ ਪਹੁੰਚਾਇਆ। ਜੇ ਉਹਨਾਂ ਤੋਂ ਗਲਤੀ ਹੋ ਗਈ ਹੋਈ ਆ ਜਾਂ ਕਿਸੇ ਤਰ੍ਹਾਂ, ਅਸੀਂ ਸਮਝਦੇ ਹਾਂ ਵੀ ਉਹਨਾਂ ਨੂੰ ਅਕਾਲ ਤਖਤ ਸਾਹਿਬ ਤੇ ਪੇਸ਼ ਹੋ ਕੇ ਮਾਫੀ ਮੰਗਣੀ ਚਾਹੀਦੀ ਹੈ। ਹਾਲੇ ਵੀ ਹੁਣ ਗਲਤੀ ਤੇ ਗਲਤੀ ਨਹੀਂ ਕਰਨੀ ਚਾਹੀਦੀ।